ਅੱਜ Ludhiana district bar association Ludhiana ਵੱਲੋਂ Lohri ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਾਰੇ ਹੀ ਜੱਜ ਸਾਹਿਬਾਨ ਅਤੇ ਵਕੀਲ ਸਾਹਿਬਾਨ ਸ਼ਾਮਿਲ ਹੋਏ ਹਨ। ਇਸ ਮੌਕੇ ਤੇ DC Shubham Agarwal Ludhiana, deputy commissioner Jatinder Jorwal ਅਤੇ ਕਰਤਾਰ ਸਿੰਘ ਸੰਧਵਾਂ ਅਤੇ ਉਹਨਾਂ ਦੇ ਐਮਐਲਏ ਗੋਗੀ ਜੀ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਅਤੇ ਉੱਥੇ ਇਸ ਮੌਕੇ ਇਹਨਾਂ ਸਾਰੇ ਸ਼ਖਸੀਅਤਾਂ ਵੱਲੋਂ ਪਹੁੰਚ ਕੇ ਵਕੀਲਾਂ ਨੂੰ Lohri ਦੇ ਤਿਉਹਾਰ ਦੀ ਵਧਾਈ ਦਿੱਤੀ ਗਈ ਅਤੇ ਪ੍ਰੋਗਰਾਮ ਦਾ ਆਨੰਦ ਮਾਣਿਆ। ਇਸ ਦੌਰਾਨ Chetan Verma, Vice Chairman, Bar Council of Punjab and Haryana Chandigarh, President of District Bar Association Ludhiana ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਇਹ Lohri ਦਾ ਤਿਉਹਾਰ ਉਹਨਾਂ ਦੇ ਵੱਲੋਂ ਹਰ ਸਾਲ ਮਨਾਇਆ ਜਾਂਦਾ ਹੈ ਅਤੇ ਇਸ ਮੌਕੇ Lohri ਬਾਲ ਕੇ Lohri ਦਾ ਤਿਉਹਾਰ ਮਨਾਇਆ ਗਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਵੱਲੋਂ ਅਤੇ ਵਕੀਲਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਸ Lohri ਦੇ ਤਿਉਹਾਰ ਤੇ ਅਤੇ ਹੋਰ ਸੰਬੰਧੀ ਗੱਲਾਂ ਤੇ ਹੋਰ ਕੀ ਗੱਲਬਾਤ ਕੀਤੀ ਗਈ।
ਦੇਖੋ ਜੀ, ਇਹ ਸਾਡੇ ਚੇਤਨ ਵਰਮਾ ਜਿਹੜੇ ਪ੍ਰਧਾਨ ਨੇ ਬਾਰ ਐਸੋਸੀਏਸ਼ਨ Ludhiana ਦੇ, ਉਹਨਾਂ ਵੱਲੋਂ ਔਰ ਉਹਨਾਂ ਦੀ ਸਾਰੀ ਟੀਮ ਵੱਲੋਂ, ਸਾਰੇ ਵਕੀਲ ਸਾਹਿਬਾਨ ਵੱਲੋਂ ਮਿਲ ਕੇ Lohri ਦੀ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ ਔਰ ਇਸ ਸਮੇਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਅੱਜ ਦੇ ਇਸ ਫੰਕਸ਼ਨ ਤੇ ਇੱਕ ਜ਼ਰੂਰੀ ਅਨਾਉਂਸਮੈਂਟ ਆਪਣੇ ਐਡਵੋਕੇਟ ਬ੍ਰਦਰਜ਼ ਬਾਰੇ।
ਪੰਜਾਬ ਦੇ ਵਿੱਚ ਜੰਮਣਾ ਹੀ ਇੱਕ ਉਤਸਵ ਹੈ। ਸੋ ਪੰਜਾਬ ਵੀ ਰਲ ਮਿਲ ਕੇ, ਮਤਲਬ ਇੱਥੋਂ ਦੀ ਮਿਸਾਲ ਹੈ, ਇੱਕ ਭਾਈਚਾਰੇ ਦੀ ਮਿਸਾਲ।
ਸਾਡੀ ਬਾਰ ਦੇ ਵਿੱਚ ਸਾਡੇ ਪ੍ਰੈਜ਼ੀਡੈਂਟ ਚੇਤਨ ਵਰਮਾ ਜੀ ਅਤੇ ਸੰਦੀਪ ਅਰੋੜਾ ਜੀ ਦੇ,
ਅਸੀਂ ਰਲ ਮਿਲ ਕੇ ਆਪਦੇ ਤਿਉਹਾਰ ਮਨਾਉਂਦੇ ਹਾਂ, ਰਲ ਮਿਲ ਕੇ ਅਸੀਂ ਆਪਦੀਆਂ ਖੁਸ਼ੀਆਂ ਗਮੀਆਂ ਸਾਂਝੀਆਂ ਕਰਦੇ ਹਾਂ। ਸੋ ਅੱਜ ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ। ਮੈਨੂੰ ਐਮਐਲਏ ਸਾਹਿਬ ਗੋਗੀ ਜੀ ਇੱਥੇ ਅੱਜ ਇਹਨਾਂ ਕਰਕੇ ਅੱਜ ਇੱਥੇ ਆਉਣ ਦਾ ਸਬੱਬ ਬਣਿਆ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈ।
ਜੇ ਅੱਜ ਤੁਸੀਂ ਨਾਲੇ ਦਾ ਦੌਰਾ ਵੀ ਕਰਕੇ ਆਏ, ਜਿੱਥੇ ਕਿ ਇਸ ਸਮੇਂ ਕੰਮ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੱਥੇ ਤੱਕ ਪਹੁੰਚਿਆ ਕੰਮ?
ਦੇਖੋ ਜੀ,
ਸਾਡੇ ਪ੍ਰਧਾਨ ਚੇਤਨ ਵਰਮਾ ਜੀ ਅਤੇ ਵਾਈਸ ਪ੍ਰਧਾਨ ਸ਼੍ਰੀ
ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜਿੱਥੇ ਵੀ ਜਾਂਦੇ ਆ, ਉੱਥੇ ਚਮਤਕਾਰ ਕਰ ਦਿੰਦੇ ਆ। ਸੋ ਉਹਨਾਂ ਨੇ ਜਿਹੜਾ ਕੰਮ 4 ਮਹੀਨਿਆਂ 'ਚ ਹੋਣਾ ਸੀ, ਉਹ 10 ਦਿਨਾਂ 'ਚ ਕਰਕੇ ਉੱਥੇ ਕੰਪਲੀਟ ਕਰਤਾ।
ਸੰਦੀਪ ਅਰੋੜਾ ਜੀ ਦੇ ਉਪਰਾਲੇ ਨਾਲ
ਹੁਣ ਉਹਦੇ ਬਸ ਕਨੈਕਸ਼ਨ ਲੱਗਣੇ ਆ। ਕਨੈਕਸ਼ਨ ਲੱਗ ਕੇ 70% ਜਿਹੜੀ ਪ੍ਰੋਬਲਮ ਹੈ, ਜਿਹੜੀ ਉਹ ਸੀਵਰ ਦੀ ਹੈ, ਉਹ ਉੱਥੇ ਹੱਲ ਹੋ ਜਾਏਗੀ।
ਸਾਡੇ ਐਡਵੋਕੇਟ ਵਿੱਚ ਗਰੁੱਪ ਇੰਸ਼ੋਰੈਂਸ
ਬਾਕੀ ਜਿਹੜਾ ਰਹਿੰਦਾ ਉਹ ਵੀ ਹੱਲ ਕਰਾਂਗੇ।
ਤੁਸੀਂ ਦੂਜੇ ਪਾਸੇ ਇੱਕ ਦੇਖਿਆ ਜਾ ਰਿਹਾ ਕਿ ਲੁਧਿਆਣੇ ਦੀ ਨਿਗਾਹ ਵੀ ਟਿਕੀ ਹੋਈ ਆ, ਜਿਹੜਾ ਇਸ ਸਮੇਂ ਮੇਅਰ ਦੇ ਉੱਤੇ ਟਿਕੀ ਹੋਈ ਹੈ ਕਿ ਮੇਅਰ ਕੌਣ ਬਣੇਗਾ ਔਰ ਕਿ ਮੇਅਰ ਦੇ ਉੱਤੇ ਚਰਚਾਵਾਂ ਕਿ ਚੱਲ ਰਹੀਆਂ ਇਸ ਸਮੇਂ।
ਇੰਡੀਅਨ ਬੈਂਕ ਦੇ ਸਹਿਯੋਗ ਨਾਲ ਸੰਦੀਪ ਅਰੋੜਾ ਜੀ ਇਨੀਸ਼ੀਏਟਿਵ ਲੈ ਕੇ ਲਾਂਚ ਕੀਤੀ ਹੈ। ਇਸ ਗਰੁੱਪ ਇੰਸ਼ੋਰੈਂਸ ਵਾਸਤੇ
ਉਹਦੇ ਬਾਰੇ ਗੋਗੀ ਜੀ ਦੱਸਣਗੇ ਤੁਹਾਨੂੰ,
ਸਰ, ਤੁਹਾਡੀ ਤੁਸੀਂ
ਸਾਡੇ ਸੀਨੀਅਰ ਐਡਵੋਕੇਟ ਸ਼੍ਰੀ ਪ੍ਰਵੀਨ ਗਰਗ ਜੀ ਨੇ ਇਸ ਦੇ ਨਾਲ ਹੀ ਸਾਡੇ ਬੀਬੀਏ ਵੱਲੋਂ ਵੀ 1 ਲੱਖ ਦਾ ਚੈੱਕ ਜਿਹੜਾ ਐਡਵੋਕੇਟ ਦੀ ਗਰੁੱਪ ਇੰਸ਼ੋਰੈਂਸ ਵਾਸਤੇ ਇੰਡੀਅਨ ਬੈਂਕ ਦੇ ਜੋ ਅਫੀਸਰ ਨੇ, ਉਹਨਾਂ ਨੇ
ਮੈਂ ਪੋਲੀਟੀਕਲ ਗੱਲ ਨਹੀਂ ਕਰ ਸਕਦਾ। ਦੇਖੋ, ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ ਲੋਕਤੰਤਰ ਨੂੰ ਕਮਜ਼ੋਰ ਕਰਨ ਲੱਗੀ ਹੋਈ ਹੈ। ਇਹ ਇਲੈਕਸ਼ਨ ਲੜਦੇ ਨਹੀਂ, ਇਲੈਕਸ਼ਨ ਲੁੱਟਦੇ ਆ। ਹਰੇਕ ਹਲਕੇ ਦੇ ਵਿੱਚ 10-10 ਹਜ਼ਾਰ ਤੁਸੀਂ ਜਾਅਲੀ ਵੋਟਾਂ ਬਣਾਓਗੇ ਤੇ ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਹੋ। ਵੈਸੇ ਆਮ ਆਦਮੀ ਪਾਰਟੀ ਉੱਥੇ ਫਿਰ ਤੋਂ ਸਰਕਾਰ ਬਣਾਉਣ ਜਾ ਰਹੀ ਹੈ। ਅਰਵਿੰਦ ਕੇਜਰੀਵਾਲ ਜੀ ਫਿਰ ਤੋਂ ਮੁੱਖ ਮੰਤਰੀ ਬਣਨ ਜਾ ਰਹੇ ਆ।
ਕੀਤਾ, ਜਿਸ ਵਿੱਚ ਸਾਡੇ ਸਾਰੇ ਜੱਜ ਸਾਹਿਬਾਨ, ਸਾਰੇ ਵਕੀਲ ਸਾਹਿਬਾਨ, ਸਾਡੀ ਪ੍ਰੈਜ਼ੀਡੈਂਟ ਐਗਜ਼ੈਕਟਿਵ ਚੇਤਨ ਵਰਮਾ ਜੀ, ਸਾਡੇ ਵਾਈਸ ਚੇਅਰਮੈਨ ਨੇ ਬਾਰ ਕੌਂਸਲ ਦੇ ਵੀ, ਉਹਨਾਂ ਨੇ ਮਿਲ ਕੇ ਸਾਡੇ ਵਿੱਚ ਜਿਹੜੇ ਪੋਲੀਟੀਕਲ ਸਾਡੇ ਪੰਜਾਬ ਐਂਡ ਹਰਿਆਣਾ ਪੰਜਾਬ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਉਹ ਵੀ ਆਏ ਅਤੇ ਉਹਨਾਂ ਦੇ ਨਾਲ ਹਲਕੇ ਦੇ ਐਮਐਲਏ ਸ਼੍ਰੀ ਗੁਰਪ੍ਰੀਤ ਗੋਗੀ ਜੀ ਆਏ ਅਤੇ ਨਾਲ ਹੀ ਸਾਡੇ ਕੋਲੇ ਡੀਸੀਪੀ ਸਾਹਿਬ ਸ਼ੁਭਮ ਅਗਰਵਾਲ ਜੀ ਵੀ ਆਏ ਅਤੇ ਡੀਸੀ ਸਾਹਿਬ ਵੀ ਆ ਕੇ ਨਾਲ ਜੁਆਇਨ ਕਰਕੇ ਗਏ ਨੇ। ਉਹਨਾਂ ਨੇ ਸਾਰਿਆਂ ਨੂੰ ਗੁੱਡ ਵਿਸ਼ੇਸ ਦਿੱਤੀਆਂ ਨੇ। ਸਾਰਿਆਂ ਨੇ ਮਿਲ ਕੇ Lohri ਦਾ ਫੰਕਸ਼ਨ ਸੈਲੀਬ੍ਰੇਟ ਕੀਤਾ, ਜਿਸ ਵਿੱਚ ਕਲਚਰਲ ਪ੍ਰੋਗਰਾਮ ਵੀ ਚੱਲਿਆ ਅਤੇ ਜੋ ਸਾਡੀ ਬਾਰ ਦੀ ਅਚੀਵਮੈਂਟ ਸੀ ਉਹ ਵੀ ਸਭ ਨਾਲ ਸਾਂਝੀ ਕੀਤੀ ਗਈ ਹੈ। ਮੈਂ ਸਾਰਿਆਂ ਨੂੰ ਇਹੀ ਵਿਸ਼ ਕਰਦਾ ਕਿ ਸਾਰਿਆਂ ਵਾਸਤੇ Lohri ਦਾ ਤਿਉਹਾਰ ਬਹੁਤ ਖੁਸ਼ੀਆਂ ਭਰਿਆ ਹੋਵੇ, ਸਾਰੇ ਇੰਜੋਏ ਕਰੋ Lohri ਦਾ।
DISTRICT BAR ASSOCIATION Ludhiana ਦੇ ਵਿੱਚ Lohri ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਜਿਸ ਦੇ ਵਿੱਚ ਸਾਰੇ ਜੱਜ ਸਾਹਿਬਾਨ ਔਰ ਵਕੀਲ ਸਾਹਿਬਾਨ ਸ਼ਾਮਿਲ ਹੋਏ। ਇਸ ਮੌਕੇ ਤੇ ਸਾਡੇ ਸ਼ੁਭਮ ਅਗਰਵਾਲ ਜੀ ਡੀਸੀਪੀ ludhiana ਔਰ ਡਿਪਟੀ ਕਮਿਸ਼ਨਰ ਜਤਿੰਦਰ ਜੋਰਾਵਾਲ ਜੀ ਵੀ ਮੌਕੇ ਤੇ ਆਏ ਸੀਗੇ ਔਰ ਇਸ ਦੇ ਨਾਲ ਹੀ ਓਕੇਜ਼ਨ ਨੂੰ ਗ੍ਰੇਸ ਕਰਨ ਵਾਸਤੇ ਕੁਲਤਾਰ ਸਿੰਘ ਸਿੰਧਵਾ ਜੀ, ਉਹਨਾਂ ਦੇ ਨਾਲ ਐਮਐਲਏ ਗੋਗੀ ਜੀ ਵੀ ਸਾਡੇ ਸਾਰੇ ਵਕੀਲ ਪਰਿਵਾਰ ਨੂੰ, ਜੱਜ ਸਾਹਿਬਾਨ ਨੂੰ ਸਾਰਿਆਂ ਨੇ ਵਧਾਈਆਂ ਦਿੱਤੀਆਂ ਔਰ ਪ੍ਰੋਗਰਾਮ ਦਾ ਆਨੰਦ ਮਾਣਿਆ ਹੈਗਾ।
ਜੀ ਸਰ, ਕਿੰਨੀ Lohri ਮਨਾਈ ਗਈ ਤੁਹਾਡੇ ਵੱਲੋਂ?
ਦੇਖੋ, DISTRICT BAR ASSOCIATION Ludhiana ਹਰ ਸਾਲ Lohri ਦਾ ਇਹ ਫੰਕਸ਼ਨ ਕਰਦਾ ਹੈਗਾ ਔਰ ਤਕਰੀਬਨ ਤਕਰੀਬਨ ਸਟਰੈਂਥ ਜਿਹੜੀ ਹੈਗੀ ਆ ਸਾਡੀ ਬਾਰ ਐਸੋਸੀਏਸ਼ਨ ਦੀ 5000 ਪਲੱਸ ਮੈਂਬਰ ਹੋ ਚੁੱਕੀ ਹੈਗੀ ਹੈ। ਸੋ ਸਾਡੇ ਕੋਲ ਅੰਦਰ ਜਿਹੜੇ ਹੈਗੇ ਨੇ ਬਾਰ ਰੂਮ ਬਣਿਆ ਹੋਇਆ, ਉਹ ਸਾਨੂੰ ਕਾਫੀ ਸ਼ਾਰਟ ਪੈਂਦਾ, ਇਸ ਕਰਕੇ ਸਾਨੂੰ ਅਰੇਂਜਮੈਂਟ ਬਾਹਰ ਪਾਰਕਿੰਗ ਦੇ ਵਿੱਚ ਕਰਨਾ ਪਿਆ ਔਰ ਇਸ ਦੇ ਵਿੱਚ ਤਕਰੀਬਨ ਅੱਜ 1200 ਵਕੀਲ ਜਿਹੜੇ ਹੈਗੇ ਨੇ ਸ਼ਾਮਿਲ ਹੋਏ ਸੀਗੇ ਤੇ ਜਿਸ ਦਾ ਕਿ ਤੁਸੀਂ ਅੱਜ ਸਾਰੀ ਕਵਰੇਜ ਕੀਤੀ ਹੈਗੀ ਹੈ। ਸਾਰੇ ਜੱਜ ਸਾਹਿਬਾਨਾਂ ਨੇ ਔਰ ਜਿਹੜੇ ਵੀ ਡਿਗਨਿਟਰੀਜ਼ ਆਏ ਸੀ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਔਰ Lohri ਦੀ ਜਿਹੜੀ ਹੈਗੀ ਆ ਬੌਨਫਾਇਰ ਕਰਕੇ ਅਸੀਂ ਸਾਰਿਆਂ ਨੇ Lohri ਮਨਾਈ ਹੈ।
Thank you ਜੀ।
ਇਸ ਤੋਂ ਇਲਾਵਾ ਜਿਹੜੀ ਅਸੀਂ ਪਾਰਕਿੰਗ ਦਾ ਵੀ ਸੀ ਅੱਜ ਜਿਹੜਾ, ਉਹ ਦੱਸ ਦਿਓ ਪਾਰਕਿੰਗ ਦਾ।
ਸਰ, ਵਕੀਲ ਭਾਈਚਾਰੇ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਜਿਵੇਂ ਇਕੱਠੇ ਹੋਏ ਸਾਰੇ?
ਦੇਖੋ, ਵਕੀਲ ਭਾਈਚਾਰੇ, ਦੇਖੋ ਸਾਡਾ ਵਕੀਲ ਭਾਈਚਾਰਾ ਜਿਹੜਾ ਹੈਗਾ, ਪ੍ਰੋਫੈਸ਼ਨ ਜਿਹੜਾ ਹੈਗਾ, ਬਹੁਤ ਨਏ ਮੈਂਬਰ ਜਿਹੜੇ ਹੈਗੇ ਨੇ ਜੁਆਇਨ ਕਰਦੇ ਜਾ ਰਹੇ ਹੈਗੇ ਨੇ। ਨਏ ਮੈਂਬਰਸ ਨੂੰ ਓਪਰਚੁਨਿਟੀਜ਼ ਘੱਟ ਮਿਲ ਰਹੀਆਂ ਹੈਗੀਆਂ ਔਰ ਜਿਹੜੇ ਮੇਰੇ ਸੀਨੀਅਰ ਐਡਵੋਕੇਟਸ ਹੈਗੇ ਨੇ, ਤੁਹਾਡੇ ਚੈਨਲ ਦੇ ਮੀਡੀਆ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਇਹੀ ਸਾਰਿਆਂ ਨੂੰ ਰਿਕੁਐਸਟ ਕਰਦਾ ਹਾਂ, ਨਏ ਮੈਂਬਰਸ ਨੂੰ ਵੀ ਓਪਰਚੁਨਿਟੀਜ਼ ਦਿਓ, ਉਹ ਅੱਗੇ ਆਉਣਗੇ। ਨਏ ਮੈਂਬਰਸ ਕਾਫੀ ਇੰਟੈਲੀਜੈਂਟ ਹੈਗੇ ਨੇ, ਇੰਟੈਲੈਕਚੁਅਲ ਹੈਗੇ ਨੇ ਔਰ ਪ੍ਰੋਫੈਸ਼ਨ ਛੱਡ ਜਾਂਦੇ ਹੈਗੇ ਨੇ ਕਿਉਂਕਿ ਓਵਰ ਕਰਾਊਡਡ ਹੋ ਰਿਹਾ ਪ੍ਰੋਫੈਸ਼ਨ। ਤੇ ਉਹ ਮੈਂ ਚਾਹੂੰਗਾ ਕਿ ਉਹ ਜਿਹੜੇ ਹੈਗੇ ਨੇ ਨਏ ਮੈਂਬਰਸ ਜਿਹੜੇ ਹੈਗੇ ਨੇ, ਯੰਗ ਮੈਂਬਰ ਜਿਹੜੇ ਕਿ ਮੇਰੇ ਛੋਟੇ ਭੈਣਾਂ ਭਰਾ ਜਿਹੜੇ ਪ੍ਰੋਫੈਸ਼ਨ ਨੂੰ ਜੁਆਇਨ ਕਰ ਰਹੇ ਨੇ, ਉਹਨਾਂ ਨੂੰ ਓਪਰਚੁਨਿਟੀਜ਼ ਮਿਲਣ ਔਰ ਇਸ ਪ੍ਰੋਫੈਸ਼ਨ ਬਹੁਤ ਹੀ ਅੱਛਾ ਔਰ ਨੋਬਲ ਪ੍ਰੋਫੈਸ਼ਨ ਹੈਗਾ ਔਰ ਇਸ ਦੇ ਬਰਾਬਰੀ ਦਾ ਮੈਂ ਸੋਚਦਾ ਕਿ ਕੋਈ ਪ੍ਰੋਫੈਸ਼ਨ ਹੋਰ ਨਹੀਂ ਹੈ।
ਸ਼ਹਿਰ ਵਾਸੀਆਂ ਨੂੰ Lohri ਦੀ ਵਧਾਈ ਦੇਣਾ ਚਾਹੁੰਦੇ?
ਸਾਰੇ ਵਕੀਲ ਪਰਿਵਾਰ ਨੂੰ, ਸ਼ਹਿਰ ਵਾਸੀਆਂ ਨੂੰ Lohri ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਇਹ Lohri ਦਾ ਤਿਉਹਾਰ ਤੁਹਾਡੀਆਂ ਸਾਰੀਆਂ ਚਿੰਤਾਵਾਂ ਜਿਹੜੀਆਂ ਹੈਗੀਆਂ ਨੇ ਇਹ ਬਰਨ ਕਰ ਦੇਵੇ, ਜਿੱਦਾਂ Lohri ਦੀ ਅੱਗ ਦੇ ਨਾਲ, ਔਰ ਤੁਹਾਨੂੰ ਬਹੁਤ ਨਵਾਂ ਸਾਲ ਮੁਬਾਰਕ ਹੋਵੇ ਔਰ ਇਸ ਦੇ ਨਾਲ ਹੀ ਤੁਹਾਨੂੰ ਨਵਾਂ ਸਾਲ ਦੇ ਵਿੱਚ ਤੁਸੀਂ ਖੂਬ ਤਰੱਕੀਆਂ ਕਰੋ, ਤੁਹਾਡੇ ਪਰਿਵਾਰ ਲਈ ਚੰਗੀ ਸਿਹਤ ਮਿਲੇ ਔਰ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਖੁਸ਼ੀ-ਖੁਸ਼ੀ ਰਹੋ।